ਤਾਂ ਉਹ ਵੀ ਇੱਥੇ ਡਟ ਕੇ ਉਹਨਾਂ ਨੇ ਇਸ ਵਾਰ ਪ੍ਰਚਾਰ ਕੀਤਾ ਜਲੰਧਰ ਵੈਸਟ ਦੀ ਸੀਟ ਨੂੰ ਲੈ ਕੇ, ਕਿਉਂਕਿ ਜਲੰਧਰ ਵੈਸਟ ਦੀ ਸੀਟ ਜਿਹੜੀ ਹੈ ਉਹ ਖਾਸ ਤੌਰ ਤੇ ਬੜੀ ਇੰਪੋਰਟੈਂਟ ਹੁਣ ਬਣੀ ਹੋਈ ਹੈ, ਖਾਸ ਤੌਰ ਤੇ ਰੂਲਿੰਗ ਪਾਰਟੀ ਵਾਸਤੇ। ਔਰ ਉਧਰ ਕਾਂਗਰਸ ਦੀ ਗੱਲ ਕਰੀਏ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣੀ, ਅਮਰਤਾ ਵੜਿੰਗ ਹੋਣੀ, ਉਹਨਾਂ ਦੇ ਵਾਈਫ ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਹੋਣੀ, ਹੋਰ ਤਮਾਮ ਲੀਡਰ ਜਿਹੜੇ ਹੈ ਉਹ ਇੱਥੇ ਆਣ ਕੇ ਤੇ ਸੁਰਿੰਦਰ ਕੌਰ ਮੈਡਮ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਦਿਖਾਈ ਦਿੱਤੇ ਨੇ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਭਗਵੰਤ ਮਾਨ ਹੁਣਾਂ ਨੇ ਖੁਦ ਇੱਥੇ ਡੇਰੇ ਲਾਏ। ਆਏ ਦਿਨ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ ਉਹ ਆਉਂਦੇ ਰਹੇ, ਐਮਐਲਏ ਆਉਂਦੇ ਰਹੇ ਇੱਥੇ ਪ੍ਰਚਾਰ ਕਰਨ ਦੇ ਵਾਸਤੇ। ਗਲੀ ਤੋਂ ਗਲੀ ਟੂ ਗਲੀ ਜਾ ਕੇ, ਡੋਰ ਟੂ ਡੋਰ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਕਿ ਇਸ ਵਾਰ ਇਹ ਜਲੰਧਰ ਵੈਸਟ ਦੀ ਸੀਟ ਜਿਹੜੀ ਹੈ ਉਹ ਜਿੱਤਣੀ ਬਹੁਤ ਲਾਜ਼ਮੀ ਹੈ, ਕਿਉਂਕਿ ਇਹ ਆਮ ਆਦਮੀ ਪਾਰਟੀ ਕੋਲੇ ਸੀਗੀ ਸੀਟ। ਸ਼ੀਤਲ ਅੰਗੁਰਾਲ ਹੁਣੀ ਉਹਨਾਂ ਦੇ ਵਿਧਾਇਕ ਸੀ, ਜਦੋਂ ਉਹਨਾਂ ਨੇ ਪਾਰਟੀ ਛੱਡੀ, ਪਾਰਟੀ ਛੱਡ ਕੇ ਅਸਤੀਫਾ ਦੇ ਦਿੱਤਾ ਤਾਂ ਸੀਟ ਖਾਲੀ ਹੋਈ। ਹਾਲਾਂਕਿ ਐਮਪੀ ਦੀ ਸੀਟ ਦੀ ਗੱਲ ਕਰਦੇ ਹਾਂ, ਸੁਸ਼ੀਲ ਰਿੰਕੂ, ਉਹ ਵੀ ਸੀਟ ਆਮ ਆਦਮੀ ਪਾਰਟੀ ਕੋਲੇ ਸੀ। ਤਾਂ ਇੱਥੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਡਬਲ ਝਟਕਾ ਲੱਗਿਆ, ਕਿਉਂਕਿ ਐਮਪੀ ਦੀ ਸੀਟ ਵੀ ਗਈ, ਜਲੰਧਰ ਵੈਸਟ ਦੀ ਸੀਟ ਵੀ ਉਹਨਾਂ ਕੋਲੇ ਨਹੀਂ ਰਹੀ। ਤਾਂ ਹੁਣ ਐਮਪੀ ਆਲਮੋਸਟ ਇੱਥੋਂ ਚੰਨੀ ਹੁਣੀ ਬਣ ਚੁੱਕੇ ਨੇ, ਉਹ ਵੀ ਸੀਟ ਗਈ ਹੈ। ਤਾਂ ਜਲੰਧਰ ਵੈਸਟ ਸੀਟ ਤੇ ਕਬਜ਼ਾ ਬਣਾਈ ਰੱਖਣਾ ਇਹ ਸਭ ਤੋਂ ਲਾਜ਼ਮੀ ਤੇ ਇੰਪੋਰਟੈਂਟ ਹੈ ਆਮ ਆਦਮੀ ਪਾਰਟੀ ਦੇ ਵਾਸਤੇ। ਸੋ ਇਸ ਕਰਕੇ Mahinder Bhagat ਹੁਣਾਂ ਨੂੰ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਜੇ ਬਾਈ ਦੇ ਅੰਕੜੇ ਦੀ ਗੱਲ ਕਰੀਏ, ਸ਼ੀਤਲ ਅੰਗੁਰਾਲ ਹੁਣੀ ਉਸ ਸਮੇਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਤਾਂ ਉਨਤਾਲੀ ਹਜ਼ਾਰ ਦੇ ਕਰੀਬ ਉਹਨਾਂ ਨੂੰ ਵੋਟਾਂ ਪਈਆਂ। ਫਿਰ ਉਸ ਤੋਂ ਬਾਅਦ ਸੁਸ਼ੀਲ ਰਿੰਕੂ ਹੁਣੀ ਜਿਹੜੀ ਸੀ ਉਦੋਂ ਕਾਂਗਰਸ ਦੇ ਵਿੱਚ ਸੀਗੇ, ਉਹਨਾਂ ਨੇ ਉਦੋਂ ਆਪਣੀ ਚੋਣ ਲੜੀ ਤੇ ਉਹਨਾਂ ਨੂੰ ਪੈਂਤੀ ਹਜ਼ਾਰ ਦੇ ਮਾਰਜਨ ਦੇ ਕਰੀਬ ਵੋਟਾਂ ਪਈਆਂ ਸੀਗੀਆਂ ਜਲੰਧਰ ਵੈਸਟ ਹਲਕੇ ਦੇ ਵਿੱਚੋਂ। ਤਾਂ ਜੇਕਰ Mahinder Bhagat ਹੁਣਾਂ ਦੀ ਗੱਲ ਕਰਦਾ ਤਾਂ ਤੇਤੀ ਹਜ਼ਾਰ ਦਾ ਅੰਕੜਾ ਇਹਨਾਂ ਕੋਲੇ ਵੀ ਸੀਗਾ। ਹੁਣ ਇਸ ਵਾਰ ਦੇਖਣਾ ਹੋਵੇਗਾ ਕਿ ਇਸ ਵਾਰ ਕਿੰਨੀ ਫਸਵੀਂ ਟੱਕਰ ਹੁੰਦੀ ਹੈ। ਹਾਲਾਂਕਿ ਉਮੀਦਵਾਰ ਉਹੀ ਨੇ, ਪਾਰਟੀਆਂ ਜ਼ਰੂਰ ਬਦਲੀਆਂ ਨੇ। ਸ਼ੀਤਲ ਅੰਗੁਰਾਲ ਹੁਣੀ ਆਮ ਆਦਮੀ ਪਾਰਟੀ ਤੋਂ ਇਸ ਵਾਰ ਬੀਜੇਪੀ ਦੇ ਤਰਫੋਂ ਅਜਮਾਉਣਗੇ। ਬੀਜੇਪੀ ਦੇ ਤਰਫੋਂ Mahinder Bhagat ਹੁਣਾਂ ਨੇ ਜਦੋਂ ਆਪਣੀ ਕਿਸਮਤ ਅਜਮਾਈ ਤਾਂ ਹੁਣ ਇਸ ਵਾਰ ਉਹ ਆਮ ਆਦਮੀ ਪਾਰਟੀ ਦੇ ਤਰਫੋਂ ਕਿਸਮਤ ਜਿਹੜੀ ਅਜਮਾਉਣਗੇ। ਤਾਂ ਕਾਂਗਰਸ ਦੇ ਕੋਲੇ ਸੁਰਿੰਦਰ ਕੌਰ ਨੇ ਔਰ ਅਕਾਲੀ ਦਲ ਦੇ ਕੋਲ ਸੁਰਜੀਤ ਕੌਰ ਨੇ। ਹਾਲਾਂਕਿ ਸੁਰਜੀਤ ਕੌਰ ਹੁਣਾਂ ਦੇ ਵੱਲ ਜੇਕਰ ਅਸੀਂ ਗੱਲ ਕਰੀਏ ਤਾਂ ਜਿਵੇਂ ਅਕਾਲੀ ਦਲ ਨੇ ਪੈਰ ਜਿਹੜੇ ਆ ਉਹ ਪਛਾਂ ਖਿੱਚੇ ਸੀਗੇ ਆਪਣੇ ਕੈਂਡੀਡੇਟ ਤੋਂ, ਤਾਂ ਕਾਫੀ ਹੁਣ ਦੇਖਣਾ ਇਹ ਹੋਵੇਗਾ ਕਿ ਦਾਰੋ ਮਦਾਰ ਕਿੱਥੇ ਤੱਕ ਆਣ ਕੇ ਢੁਕਦਾ ਹੈ, ਆਖਿਰਕਾਰ ਲੋਕ ਜਿਹੜੇ ਆ ਉਹ ਕਿਹਦੇ ਹੱਕ ਦੇ ਵਿੱਚ ਫਤਵਾ ਜਿਹੜਾ ਭੁਗਤਾਉਂਦੇ ਨੇ। ਤਾਂ ਇੱਧਰ ਬੂਥ ਵੀ ਬਣੇ ਹੋਏ ਨੇ, ਇੱਧਰ ਗੁਰਦੁਆਰਾ ਸਾਹਿਬ ਹੀ ਹੈ। ਸਾਡੀ ਹੁਣੇ ਹੁਣੇ ਗੱਲ ਹੋਈ ਹੈ Mahinder Bhagat ਜੀ ਹੁਣਾਂ ਦੇ ਨਾਲ, ਤਾਂ ਇੱਧਰ ਬੂਥ ਬਣੇ ਹੋਏ ਨੇ, ਇੱਥੇ ਉਹਨਾਂ ਨੇ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰਨੀ ਹੈ। ਤਾਂ ਗੁਰਦੁਆਰਾ ਸਾਹਿਬ ਹੀ ਨਾਲ ਹੀ ਹੈ ਜਿੱਥੇ ਉਹ ਸਭ ਤੋਂ ਪਹਿਲਾਂ ਨਤਮਸਤਕ ਹੋਣਗੇ। ਉੱਥੇ ਉਹਨਾਂ ਦੇ ਵੱਲੋਂ ਜਿਹੜਾ ਹੈ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਣਾ, ਕਿਉਂਕਿ ਇਹ ਕਿਤੇ ਨਾ ਕਿਤੇ ਸੈਂਟੀਮੈਂਟਸ ਵੀ ਸਾਡੇ ਜੁੜੇ ਹੁੰਦੇ ਨੇ, ਧਾਰਮਿਕ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਉੱਥੇ ਜਾ ਕੇ ਜਿਹੜਾ ਆ ਗੁਰਦੁਆਰਾ ਸਾਹਿਬ ਨਤਮਸਤਕ ਹੋਣਾ ਔਰ ਨਤਮਸਤਕ ਹੋਣ ਤੋਂ ਬਾਅਦ ਫਿਰ ਵਿੱਚ ਨਾਲ ਹੀ ਗੁਰਦੁਆਰਾ ਸਾਹਿਬ ਦੇ ਜਿਹੜੇ ਬੂਥ ਹੈ ਉਹ ਬਣੇ ਹੋਏ ਨੇ ਤੇ ਉੱਥੇ ਜਾ ਕੇ ਬੂਥ ਤੇ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰਨੀ ਹੈ। ਹਾਲਾਂਕਿ ਜੇਕਰ ਅੱਜ ਦੇ ਮੌਸਮ ਦੀ ਅਸੀਂ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਮੌਸਮ ਹੈ, ਕਾਫੀ ਧੁੱਪ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਅਜੇ ਅੱਠ ਵੀ ਪੂਰੇ ਨਹੀਂ ਵੱਜੇ ਔਰ ਸੂਰਜ ਜਿਹੜਾ ਆ ਉਹ ਚੜਿਆ ਹੋਇਆ, ਬਿਲਕੁਲ ਧੁੱਪ ਜਿਹੜੀ ਹੈ ਉਹ ਨਿਕਲੀ ਹੋਈ ਹੈ। ਤਾਂ ਗਰਮੀ ਅੱਜ ਲੱਗਦਾ ਕਿ ਬਹੁਤ ਰਹਿਣ ਵਾਲੀ ਹੈ। ਤਾਂ ਇੱਧਰ ਬੂਥ ਵੀ ਇੱਧਰ ਬਣਿਆ ਹੋਇਆ, ਗੁਰਦੁਆਰਾ ਸਾਹਿਬ ਵੀ ਇੱਧਰ ਹੈ ਔਰ ਇਸ ਤੋਂ ਬਾਅਦ ਵਿੱਚ ਇੱਧਰੋਂ ਆਉਣਗੇ, ਇੱਧਰ ਗੁਰੂ ਗੁਰੂ ਮਹਾਰਾਜ ਦਾ ਇੱਧਰ ਉਹਨਾਂ ਦੇ ਵੱਲੋਂ ਓਟ ਆਸਰਾ ਲਿਆ ਜਾਣਾ ਹੈ। ਇਹ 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 ਹੋ ਸਕਦਾ ਬਿਲਕੁਲ ਮੌਸਮ ਦਾ ਵੀ ਕਿਤੇ ਨਾ ਕਿਤੇ, ਕਿਉਂਕਿ ਗਰਮੀ ਵੀ ਨਿਕਲੀ ਹੋਈ ਆ। ਹਾਲਾਂਕਿ ਇਧਰੋਂ ਛੁੱਟੀ ਦਾ ਜ਼ਰੂਰ ਇਸ ਹਲਕੇ ਦੇ ਵਿੱਚ ਐਲਾਨ ਕੀਤਾ ਗਿਆ। ਮੈਂ ਜਿੱਥੇ ਖੜਾ ਇਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦੇਣ, ਇੱਧਰ ਗੁਰਦੁਆਰਾ ਸਾਹਿਬ ਹੈ, ਇਧਰੋਂ Mahinder Bhagat ਜੀ ਨਿਕਲਣਗੇ ਤੇ ਇਹ ਗੁਰਦੁਆਰਾ ਸਾਹਿਬ ਉਹਨਾਂ ਨੇ ਨਤਮਸਤਕ ਹੋਣਾ ਹੈ ਤੇ ਇਸ ਤੋਂ ਬਾਅਦ ਵਿੱਚ ਨਾਲ ਹੀ ਬੂਥ ਹੈ ਜਿੱਥੇ ਉਹਨਾਂ ਨੇ ਵੋਟ ਆਪਣੀ ਕਾਸਟ ਕਰਨੀ ਹੈ। ਤਾਂ ਬਿਲਕੁਲ ਜਿਵੇਂ ਤੁਸੀਂ ਕਿਹਾ, ਹੋ ਸਕਦਾ ਹੈ ਅਜੇ ਤਕਰੀਬਨ ਅੱਠ ਵਜੇ ਦਾ ਸਮਾਂ ਹੈ, ਲੋਕ ਘਰੋਂ ਘਰੀ ਹੈ, ਪਰ ਉਸ ਤਰੀਕੇ ਦਾ ਚਹਿਲ ਪਹਿਲ ਨਹੀਂ ਦੇਖਣ ਨੂੰ ਮਿਲ ਰਹੀ ਕਿਉਂਕਿ ਜਿਮਨੀ ਚੋਣ ਹੈ ਜਲੰਧਰ ਵੈਸਟ ਤੇ ਇੱਕ ਹੀ ਸੀਟ ਹੈ ਜਿੱਥੇ ਜਿਮਨੀ ਚੋਣ ਹੈ, ਪਰ ਲੋਕਾਂ ਦੇ ਵਿੱਚ ਇਸ ਵਾਰੀ ਉਤਸ਼ਾਹ ਜਿਹੜਾ ਉਹ ਘੱਟ ਦੇਖਣ ਨੂੰ ਮਿਲ ਰਿਹਾ ਜਾਂ ਫਿਰ ਲੋਕ ਸ਼ੋਅ ਨਹੀਂ ਕਰ ਰਹੇ। ਹਾਲਾਂਕਿ ਇਸ ਏਰੀਏ ਦੇ ਵਿੱਚ ਛੁੱਟੀ ਦਾ ਜਿਹੜਾ ਆ ਉਹ ਜ਼ਰੂਰ ਐਲਾਨ ਕੀਤਾ ਗਿਆ, ਬਟ ਫਿਰ ਵੀ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਜਿਹੜਾ ਆ ਉਹ ਹਾਲਾਂਕਿ ਅਜੇ ਦੇਖਣ ਨੂੰ ਨਹੀਂ ਮਿਲ ਰਿਹਾ ਕਿਉਂਕਿ ਜ਼ਿਆਦਾ ਤੌਰ ਤੇ ਚਹਿਲ ਪਹਿਲ ਨਹੀਂ ਹੈ। ਤਕਰੀਬਨ ਇੱਕ ਲੱਖ ਇਕਹੱਤਰ ਹਜ਼ਾਰ ਦੀ ਇਧਰ VOTING ਹੈ ਜਲੰਧਰ ਵੈਸਟ ਦੇ ਵਿੱਚ, ਟੋਟਲ ਕੁੱਲ ਵੋਟ ਜਿਹੜੀ ਹੈ ਇੱਕ ਲੱਖ ਇਕਹੱਤਰ ਹਜ਼ਾਰ ਤੇ ਇੱਕ ਸੌ ਇਕਿਆਸੀ ਦੇ ਕਰੀਬ ਜਿਹੜੇ ਆ ਉਹ ਪੋਲਿੰਗ ਸਟੇਸ਼ਨ ਜਿਹੜੇ ਆ ਉਹ ਆਲਮੋਸਟ ਜਲੰਧਰ ਵੈਸਟ ਹਲਕੇ ਦੇ ਵਿੱਚ ਬਣਾਏ ਹੋਏ ਨੇ ਜਿੱਥੇ ਵੋਟ ਜਿਹੜੀ ਹੈ ਲੋਕਾਂ ਨੇ ਜਾ ਕੇ ਕਾਸਟ ਕਰਨੀ ਹੈ। ਤਾਂ ਬਿਲਕੁਲ ਉਹ ਕਿਤੇ ਨਾ ਕਿਤੇ ਚਹਿਲ ਪਹਿਲ ਜਿਵੇਂ ਤੁਸੀਂ ਕਹਿ ਦੇਖਣ ਨੂੰ ਨਹੀਂ ਮਿਲ ਰਹੀ ਕਿਉਂਕਿ ਲੋਕਾਂ ਦੇ ਵੀ ਰੁਝਾਨ ਬਹੁਤ ਹੁੰਦੀ ਹੈ। ਡੇਢ ਮਹੀਨੇ ਦੇ ਵਿੱਚ ਇਹ ਇਲੈਕਸ਼ਨ ਆ ਗਈ ਹੈ ਜਲੰਧਰ ਬਾਈ ਇਲੈਕਸ਼ਨ, ਫਿਰ ਉਸ ਤੋਂ ਬਾਅਦ ਜਿਹੜੀਆਂ ਹੋਰ ਸੀਟਾਂ ਖਾਲੀ ਹੋਣੀਆਂ ਨੇ ਉਹਨਾਂ ਤੇ ਵੀ ਜਿਮਨੀ ਚੋਣ ਹੋ ਜਾਣੀ ਹੈ। ਤਾਂ ਕਿਤੇ ਨਾ ਕਿਤੇ ਉਹ ਲੋਕ ਅਜੇ ਉਹਨਾਂ ਨੇ ਕੰਮ ਧੰਦੇ ਦੇ ਵਿੱਚ ਰੁੱਝੇ ਹੋਏ ਨੇ ਕਿਉਂਕਿ ਇਲੈਕਸ਼ਨ ਤਾਂ ਡੇਢ ਮਹੀਨੇ ਦੇ ਵਿੱਚ ਫਿਰ ਆ ਗਈ। ਕਿਤੇ ਨਾ ਕਿਤੇ ਅਸਰ ਜਗਵੰਤ ਦੇਖਣ ਨੂੰ ਮਿਲਦਾ ਹੈ, ਭਾਵੇਂ ਅਸੀਂ ਨਾ ਕਹੀਏ, ਕਿਉਂਕਿ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਹੀ ਸਕਦੇ ਹੋ। ਨਹੀਂ ਤਾਂ ਲੋਕ ਸਭਾ ਅਸੀਂ ਇਲੈਕਸ਼ਨ ਕਵਰ ਕੀਤੀ ਹੈ, ਛੇ ਵਜੇ ਤੋਂ ਹੀ ਬੂਥਾਂ ਤੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਸੀ, ਗਲੀਆਂ ਦੇ ਵਿੱਚ ਲੋਕ ਵੱਖਰੀ ਵੱਖਰੀ ਪਾਰਟੀ ਦੇ ਝੰਡੇ ਲੈ ਕੇ ਘੁੰਮ ਰਹੇ ਸੀਗੇ, ਤਾਂ ਉਹ ਲੱਗਦਾ ਸੀ ਕਿ ਵਾਕਈ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ ਲੋਕ ਸਭਾ ਦੀ। ਹਾਲਾਂਕਿ ਬੇਸ਼ੱਕ ਇੱਕ ਸੀਟ ਹੈ, ਜਲੰਧਰ ਵੈਸਟ ਦੀ ਸੀਟ ਹੈ, ਪਰ ਅਸੀਂ ਜਲੰਧਰ ਵੈਸਟ ਹਲਕੇ ਦੇ ਵਿੱਚ ਖੜੇ ਹਾਂ ਤਾਂ ਇੱਥੇ ਵੈਸਟ ਦੇ ਲੋਕ ਵੀ ਦੇਖਣ ਨੂੰ ਨਹੀਂ ਮਿਲ ਰਹੇ। ਸਾਰੀਆਂ ਗਲੀਆਂ ਇੱਧਰਲੀ ਤੁਸੀਂ ਗਲੀ ਦੇਖ ਲਓ, ਇੱਧਰਲੀ ਗਲੀ ਸੁੰਨੀ ਹੈ, ਜੇ ਤੁਸੀਂ ਆ ਮੇਨ ਸੜਕ ਦੇਖਦੇ ਹੋ ਤਾਂ ਮੇਨ ਸੜਕ ਸੁੰਨੀ ਹੈ। ਹਾਲਾਂਕਿ ਅੱਠ ਵਜੇ ਦੇ ਕਰੀਬ ਰਸ਼ ਪੈਣਾ ਜਗਵੰਤ ਸ਼ੁਰੂ ਹੋ ਜਾਂਦਾ ਹੈ। ਜਿਹੋ ਜਿਹੇ ਦਿਨ ਨੇ, ਧੁੱਪ ਜਿਹੜੀ ਉਹ ਚੜੀ ਹੋਈ ਹੈ, ਗਰਮੀ ਜਿਹੜੀ ਹੁਣ ਤੋਂ ਤੁਸੀਂ ਦੇਖ ਸਕਦੇ ਹੋ ਪਸੀਨਾ ਵੀ ਆਉਣ ਲੱਗ ਪਿਆ, ਗਰਮੀ ਕਾਫੀ ਅੱਜ ਦਾ ਦਿਨ ਲੱਗਦਾ ਕਿ ਗਰਮੀ ਬਹੁਤ ਰਹਿਣ ਵਾਲੀ ਹੈ। ਸੋ ਖਾਸ ਤੌਰ ਤੇ ਇਹ ਵੀ ਹੋ ਸਕਦਾ ਹੈ।
ਜਾਂ ਫਿਰ ਲੋਕ ਇਹ ਕਹਿੰਦੇ ਹੋਣ ਕਿ ਚਲੋ ਅਜੇ ਕੋਈ ਨਹੀਂ, ਪੰਜ ਛੇ ਵਜੇ ਤੱਕ ਸ਼ਾਮਾਂ ਦੇ VOTING ਹੋਣੀ ਹੈ ਤਾਂ ਉਦੋਂ ਜਾ ਕੇ ਪਾ ਦਾਂਗੇ, ਕਿਉਂਕਿ ਇਹ ਲੋਕ ਸੋਚਦੇ ਨੇ। ਕਈ ਲੋਕ ਕਹਿੰਦੇ ਕਿ ਸਵੇਰੇ ਭੁਗਤਾਨ ਕਰ ਦਈਏ ਵੋਟ ਦਾ, ਕਈ ਕਹਿੰਦੇ ਕਿ ਮਿਡ ਡੇ ਦੇ ਵਿੱਚ ਕਰਾਂਗੇ ਉਦੋਂ ਭੀੜ ਨਹੀਂ ਹੋਣੀ, ਕਈ ਕਹਿੰਦੇ ਕਿ ਸ਼ਾਮ ਨੂੰ ਕਰਾਂਗੇ ਉਦੋਂ ਥੋੜਾ ਜਿਹਾ ਮੌਸਮ ਠੀਕ ਹੋ ਜਾਣਾ। ਤਾਂ ਗਰਮੀ ਵੀ ਜਗਵੰਤ ਬਹੁਤ ਹੈ, ਪਰ ਦੇਖਣ ਵਾਲੀ ਇਹ ਗੱਲ ਹੈ ਕਿ ਆਖਿਰਕਾਰ ਹੁਣ ਲੋਕਾਂ ਦੇ ਵਿੱਚ ਰੁਝਾਨ ਕਿੰਨਾ ਕੁ ਹੈ VOTING ਨੂੰ ਲੈ ਕੇ, ਇਹ ਚੋਣ ਨੂੰ ਲੈ ਕੇ, ਜਲੰਧਰ ਵੈਸਟ ਸੀਟ ਨੂੰ ਲੈ ਕੇ। ਹਾਲਾਂਕਿ ਜ਼ੋਰ ਪਾਰਟੀਆਂ ਦੇ ਵਿੱਚ ਕੋਈ ਕਮੀ ਨਹੀਂ, ਪਾਰਟੀਆਂ ਨੇ ਆਪਣਾ ਜ਼ੋਰ ਲਾ ਦਿੱਤਾ ਹੈ। ਜੇਕਰ ਬੀਜੇਪੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਤਾਂ ਪੱਬਾਂ ਭਾਰ ਹੋ ਕੇ ਪ੍ਰਚਾਰ ਕੀਤਾ ਹੈ। ਪੂਰੇ ਦੇ ਪੂਰੇ ਸਟਾਰ ਪ੍ਰਚਾਰਕ, ਕੋਈ ਲੀਡਰ ਰਿਹਾ ਨਹੀਂ ਹੈ ਜਿਸ ਨੇ ਵੈਸਟ ਹਲਕੇ ਦੇ ਵਿੱਚ ਆਣ ਕੇ ਪ੍ਰਚਾਰ ਨਹੀਂ ਕੀਤਾ। ਇੱਕ ਤਰ੍ਹਾਂ ਦੀ ਇਹ ਹੌਟ ਸੀਟ ਜਿਹੜੀ ਹੈ ਉਹ ਬਣੀ ਹੋਈ ਹੈ। ਇਹਦੇ ਵਿੱਚ ਇੱਕ ਫੈਕਟਰ ਵੀ ਹੈ, ਮੈਂ ਤੁਹਾਨੂੰ ਦੱਸਦਾ ਕਿ ਸੁਰਿੰਦਰ ਕੌਰ ਹੁਣਾਂ ਦੀ ਗੱਲ ਕਰੀਏ, ਉਹ ਐਮਸੀ ਰਹੇ ਨੇ, ਐਮਸੀ ਤੋਂ ਬਾਅਦ ਉਹ ਸੀਨੀਅਰ ਡਿਪਟੀ ਮੇਅਰ ਰਹੇ ਨੇ। ਹਾਲਾਂਕਿ ਉਸ ਪੱਧਰ ਤੇ ਸਟੇਟ ਲੈਵਲ ਤੇ ਪੂਰੇ ਉਹਨਾਂ ਦਾ ਉਹ ਫੇਸ ਨਹੀਂ ਬਣ ਪਾਇਆ, ਜਾਂ ਉਹ ਸਾਬਕਾ ਐਮਐਲਏ ਰਹੇ ਹੋਣ ਜਾਂ ਹੋਰ ਕੋਈ ਉਹਨਾਂ ਦੇ ਕੋਲ ਅਹੁਦਾ ਰਿਹਾ ਹੋਵੇ, ਤਾਂ ਉਹ ਵੀ ਇੱਕ ਸੀਮਤ ਹੋ ਜਾਂਦਾ ਹੈ। ਪਾਰਟੀ ਫਿਰ ਉੱਥੇ ਜ਼ਿਆਦਾ ਮੈਟਰ ਕਰਦੀ ਹੈ ਕਿ ਇਹ ਪਾਰਟੀ ਕਿਹੜੀ ਹੈ, ਕਿਉਂਕਿ ਜਦੋਂ ਅਸੀਂ ਪੂਰੇ ਪੱਧਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਫਿਰ ਪਾਰਟੀ ਵਾਈਜ਼ ਜਾਣਿਆ ਜਾਂਦਾ ਹੈ। ਹੁਣ ਵੱਡੇ ਲੀਡਰਾਂ ਦੇ ਨਾਮ ਚੱਲਦੇ ਆ, ਜਿਵੇਂ ਤੁਸੀਂ ਕਿਹਾ ਚੰਨੀ ਹੁਣੀ ਸੀਗੇ, ਸੁਸ਼ੀਲ ਰਿੰਕੂ ਹੁਣੀ ਸੀਗੇ, ਤਾਂ ਉਹ ਨਾਮ ਚੱਲਦੇ ਆ ਕਿ ਯਾਰ ਇਹ ਵੱਡਾ ਲੀਡਰ ਹੈ। ਹਾਲਾਂਕਿ ਇੱਥੇ ਐਮਸੀ ਦੀ ਇਲੈਕਸ਼ਨ ਉਹ ਜ਼ਰੂਰ ਪੰਜ ਵਾਰ ਜਿੱਤਦੇ ਰਹੇ ਨੇ, ਸੀਨੀਅਰ ਡਿਪਟੀ ਮੇਅਰ ਜਲੰਧਰ ਦੇ ਵੀ ਰਹੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੇ ਕਹਿ ਲਈ ਕੋਈ ਉਹ ਸਾਬਕਾ ਐਮਐਲਏ ਨਹੀਂ ਰਹੇ, ਕੋਈ ਮੰਤਰੀ ਨਹੀਂ ਰਹੇ, ਤਾਂ ਫਿਰ ਵੀ ਉਹ ਹੁੰਦਾ। ਹੁਣ ਦੂਸਰੇ ਪਾਸੇ Mahinder Bhagat ਹੁਣਾਂ ਦੀ ਗੱਲ ਕਰਦੇ ਹਾਂ, ਬੀਜੇਪੀ ਦੇ ਤਰਫੋਂ ਇਹ ਪਹਿਲਾਂ ਉਮੀਦਵਾਰ ਸੀਗੇ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਹ ਆਮ ਆਦਮੀ ਪਾਰਟੀ ਦੇ ਵਿੱਚ ਆਏ ਤੇ ਇਹਨਾਂ ਨੂੰ ਵੈਸਟ ਦਾ ਹਲਕਾ ਇੰਚਾਰਜ ਜਿਹੜਾ ਉਹ ਲਾ ਦਿੱਤਾ ਗਿਆ ਸੀ। ਸੋ ਕਿਤੇ ਨਾ ਕਿਤੇ ਹੁਣ ਇਹ ਪਾਰਟੀਆਂ ਦੇ ਨਾਮ ਚੱਲਦੇ ਨੇ ਕਿ ਕਿਹੜੀ ਪਾਰਟੀ ਹੈ, ਅੱਛਾ Congress party, Aam Aadmi party, B J P party, ਤਾਂ ਕਿਤੇ ਨਾ ਕਿਤੇ ਉਹ ਨਾਮ ਇਸ ਵਾਰ ਫਿੱਕੇ ਪੈਂਦੇ ਹੋਏ ਕਿਤੇ ਨਾ ਕਿਤੇ ਦਿਖਾਈ ਦਿੱਤੇ ਨੇ, ਕਿਉਂਕਿ ਨਵੇਂ ਕੈਂਡੀਡੇਟ ਵੀ ਨੇ। ਸੁਰਜੀਤ ਕੌਰ ਹੁਣਾਂ ਦੀ ਅਸੀਂ ਗੱਲ ਕਰਦੇ ਹਾਂ, ਸ਼ਾਇਦ ਹੀ ਅਸੀਂ ਵੈਸਟ ਹਲਕੇ ਤੋਂ ਬਾਹਰ ਕਿਸੇ ਨੂੰ ਪੁੱਛੀਏ ਕਿ ਸੁਰਜੀਤ ਕੌਰ ਹੁਣਾਂ ਦੇ ਬਾਰੇ ਜਾਣਦੇ ਹੋ ਜਿਹੜੇ ਅਕਾਲੀ ਦਲ ਤੋਂ ਵੈਸਟ ਹਲਕੇ ਦੇ ਵਿੱਚ ਚੋਣ ਲੜ ਰਹੇ ਹਨ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਦੱਸ ਪਾਵੇਗਾ ਕਿ ਸੁਰਜੀਤ ਕੌਰ ਹੁਣਾਂ ਦਾ ਸਿਆਸੀ ਬੈਕਗ੍ਰਾਉਂਡ ਕੀ ਹੈ ਜਗਵੰਤ। ਔਰ ਫਿਰ ਉਸ ਤੋਂ ਬਾਅਦ ਸੁਰਿੰਦਰ ਕੌਰ ਹੁਣਾਂ ਦੀ ਗੱਲ ਕਰਦੇ ਹਾਂ, ਤਾਂ ਸ਼ਾਇਦ ਹੀ ਕੋਈ ਜਲੰਧਰ ਤੋਂ ਬਾਹਰ ਦੱਸ ਪਾਵੇਗਾ ਕਿ ਸੁਰਿੰਦਰ ਕੌਰ ਹੁਣਾਂ ਦਾ ਸਿਆਸੀ ਬੈਕਗ੍ਰਾਉਂਡ ਕੀ ਹੈ। ਸੋ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਚੀਜ਼ਾਂ ਮੈਟਰ ਵੀ ਕਰਦੀਆਂ ਨੇ। ਔਰ ਪਾਰਟੀ ਬਿਲਕੁਲ ਹੁਣ ਪਾਰਟੀ ਦੇ ਨਾਂ ਤੇ ਇਲੈਕਸ਼ਨ ਲੜੀ ਜਾ ਰਹੀ ਹੈ ਕਿ ਕਾਂਗਰਸ ਨੂੰ ਪਾ ਦਿਓ, ਅਕਾਲੀ ਦਲ ਨੂੰ ਪਾ ਦਿਓ, ਆਮ ਆਦਮੀ ਪਾਰਟੀ ਨੂੰ ਪਾ ਦਿਓ। ਤਾਂ ਇੱਧਰ ਤਸਵੀਰ ਹੈ, ਆ ਬਿਲਕੁਲ ਜਾਇਜ਼ਾ ਵੀ ਲਿਆ ਜਾ ਰਿਹਾ। ਪੁਲਿਸ ਜਿਹੜੇ ਬੂਥ ਇੱਥੇ ਬਣੇ ਹੋਏ ਨੇ, ਪੁਲਿਸ ਪਾਰਟੀਆਂ ਗਸ਼ਤ ਜ਼ਰੂਰ ਕਰ ਰਹੀਆਂ ਨੇ, ਬੂਥਾਂ ਦੇ ਉੱਪਰ ਪਹੁੰਚ ਵੀ ਕਰ ਰਹੀਆਂ ਨੇ, ਪਰ ਉਹ ਰੁਝਾਨ ਇਸ ਵਾਰ ਜਗਵੰਤ ਨਹੀਂ ਦੇਖਣ ਨੂੰ ਮਿਲ ਰਿਹਾ। ਥੋੜਾ ਜਿਹਾ ਫਿੱਕਾ ਫਿੱਕਾ ਮਾਹੌਲ ਲੱਗਦਾ ਹੈ, ਇੰਜ ਲੱਗਦਾ ਹੈ ਕਿ ਜਿਵੇਂ ਕੋਈ ਸਰਕਾਰੀ ਛੁੱਟੀ ਹੋਵੇ ਤਾਂ ਸਾਰੇ ਘਰਾਂ ਦੇ ਵਿੱਚ ਆਪਣਾ ਇੰਜੋਏ ਕਰਦੇ ਹੋਣ। ਉਹਨਾਂ ਨੇ ਇੱਥੇ ਪਹੁੰਚਣਾ ਹੈ, ਸਾਡੀ ਗੱਲਬਾਤ ਉਹਨਾਂ ਦੇ ਨਾਲ ਹੋਈ ਹੈ। ਉਹ ਇੱਥੇ ਆਪਣੇ ਘਰ ਦੇ ਵਿੱਚ ਪਹੁੰਚਣਗੇ ਤੇ ਘਰ ਤੋਂ ਬਾਅਦ ਇੱਧਰ ਨਾਲ ਹੀ, ਹਾਲਾਂਕਿ ਅੱਠ ਵਜੇ ਦਾ ਸਮਾਂ ਜ਼ਰੂਰ ਹੋ ਚੁੱਕਿਆ ਹੈ, ਉਹਨਾਂ ਨੇ ਸਾਨੂੰ ਅੱਠ ਵਜੇ ਦਾ ਸਮਾਂ ਦਿੱਤਾ ਸੀਗਾ ਕਿ ਅੱਠ ਵਜੇ ਮੈਂ ਆਪਣੀ ਰਿਹਾਇਸ਼ ਤੇ ਹੋਵਾਂਗਾ। ਫਿਰ ਉਸ ਤੋਂ ਬਾਅਦ ਇੱਧਰ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾ ਦਿੱਤਾ ਹੈ, ਗੁਰਦੁਆਰਾ ਸਾਹਿਬ ਜਾ ਕੇ ਉਹ ਨਤਮਸਤਕ ਹੋਣਗੇ ਔਰ ਨਤਮਸਤਕ ਹੋਣ ਤੋਂ ਬਾਅਦ ਨਾਲ ਹੀ VOTING ਪੋਲਿੰਗ ਬੂਥ ਜਿਹੜੇ ਉਹ ਬਣੇ ਹੋਏ ਨੇ, ਉੱਥੇ ਆਪਣੀ ਵੋਟ ਜਿਹੜੀ ਉਹਨਾਂ ਨੇ ਕਾਸਟ ਕਰਨੀ ਹੈ। ਤਾਂ ਇੱਧਰ ਉਹਨਾਂ ਦੀ ਰਿਹਾਇਸ਼ ਹੈ, ਬਿਲਕੁਲ ਰਿਹਾਇਸ਼ ਤੇ ਵੀ ਤੁਹਾਨੂੰ ਦਿਖਾ ਦਿੰਨੇ ਆ। ਜਗਵੰਤ, ਉਮੀਦਵਾਰ ਹੁੰਦਾ ਹੈ ਤਾਂ ਉਮੀਦਵਾਰ ਦੇ ਘਰ ਦੇ ਬਾਹਰ ਸਵੇਰ ਤੋਂ ਜਮਾਵੜਾ ਲੱਗ ਜਾਂਦਾ ਹੈ ਕਿ ਭਾਈ ਅੱਜ ਵੋਟਾਂ ਨੇ। ਤਾਂ ਇਹ ਉਹਨਾਂ ਦੀ ਰਿਹਾਇਸ਼ ਹੈ, ਤੁਸੀਂ ਦੇਖ ਸਕਦੇ ਹੋ ਗਲੀ, ਹਾਲਾਂਕਿ ਬੈਰੀਕੇਡ ਜ਼ਰੂਰ ਨੇ ਪਰ ਇੱਥੇ ਕੋਈ ਵੀ ਉਹਨਾਂ ਦਾ ਸਮਰਥਕ ਇੱਥੇ ਨਹੀਂ ਦਿਖਾਈ ਦੇ ਰਿਹਾ, ਕੋਈ ਵੀ ਹੋਰ ਲੋਕ ਇੱਥੇ ਨਹੀਂ ਦਿਖਾਈ ਦੇ ਰਹੇ। ਤਾਂ ਕਿਤੇ ਨਾ ਕਿਤੇ ਸੁੰਨ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗੀ। ਇਹ ਗਲੀ ਹੈ ਔਰ ਇੱਧਰ ਇਹ ਬਿਲਕੁਲ ਹੈ ਜਿੱਥੇ ਪੋਸਟਰ ਲੱਗਾ ਤੁਸੀਂ ਦੇਖ ਸਕਦੇ ਹੋ, ਇਹ ਇਹ ਉਹਨਾਂ ਦੀ ਰਿਹਾਇਸ਼ ਹੈ। ਇੱਥੇ ਦੋ ਘਰ ਨੇ ਉਹਨਾਂ ਨੇ, ਦੋਨੋਂ ਉਹਨਾਂ ਦੀਆਂ ਜੱਦੀ ਰਿਹਾਇਸ਼ ਨੇ ਇਹ, ਔਰ ਇੱਥੇ ਹੀ ਉਹ ਆਉਣਗੇ ਔਰ ਇਸ ਤੋਂ ਬਾਅਦ ਦੇ ਵਿੱਚ ਬਿਲਕੁਲ ਨਾਲ ਬੂਥ ਹੈ, ਉੱਥੇ ਵੋਟ ਕਾਸਟ ਕਰਨੀ ਹੈ। ਪਰ ਅਜੇ ਫਿਲਹਾਲ ਸਿਕਿਉਰਿਟੀ ਇੱਥੇ ਜ਼ਰੂਰ ਹੈ, ਪਰ ਹੋਰ ਕੋਈ ਵੀ ਇੱਥੇ ਵਰਕਰ ਜਾਂ ਸਮਰਥਕ ਜਾਂ ਹੋਰ ਕੋਈ ਨੁਮਾਇੰਦਾ ਕੋਈ ਵੀ ਜਿਹੜਾ ਅਜੇ ਨਹੀਂ ਪਹੁੰਚਿਆ। ਜਗਵੰਤ, ਤਾਂ ਇਹ ਤਸਵੀਰ ਦੇਖ ਸਕਦੇ ਹੋ, ਬਿਲਕੁਲ ਇਹ ਸਾਹਮਣੇ ਘਰ ਹੈ ਜਿੱਥੇ ਲੱਗਾ ਹੋਇਆ ਪੋਸਟਰ ਤੁਸੀਂ ਦੇਖ ਸਕਦੇ ਹੋ, ਆਪ ਦੀ ਸਰਕਾਰ ਤੇ ਆਪ ਦਾ ਐਮਐਲਏ, ਇਹ ਉਹਨਾਂ ਦੀ ਰਿਹਾਇਸ਼ ਹੈ, ਇੱਥੇ ਹੀ ਉਹਨਾਂ ਨੇ ਪਹੁੰਚਣਾ ਹੈ। ਤਾਂ ਤਸਵੀਰ ਅਸੀਂ ਇਹ ਤੁਹਾਨੂੰ ਦਿਖਾ ਰਹੇ ਹਾਂ। ਚੰਦ ਕੀ ਮਿੰਟਾਂ ਦੇ ਵਿੱਚ ਕਿਹਾ ਜਾ ਰਿਹਾ ਕੋਈ ਇੱਥੇ ਪਹੁੰਚ ਜਾਣਗੇ, ਪਰ ਉਸ ਤੋਂ ਪਹਿਲਾਂ ਇੱਥੇ ਕਿਸੇ ਵੀ ਤਰੀਕੇ ਦਾ ਇਕੱਠ ਤੁਹਾਨੂੰ ਨਹੀਂ ਦਿਖਾਈ ਦੇ ਰਿਹਾ। ਖਾਸ ਤੌਰ ਤੇ ਅਸੀਂ ਜਦੋਂ ਲੋਕਾਂ ਦੇ ਵਿੱਚ ਵਿਚਰੇ ਹਾਂ ਤੇ ਉਹਨਾਂ ਕਿਹਾ ਕਿ ਦਲ ਬਦਲੂਆਂ ਨੂੰ ਸਬਕ ਜ਼ਰੂਰ ਸਿਖਾਉਣਾ ਹੈ। ਹਾਲਾਂਕਿ ਇਹ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀਆਂ ਪਿੱਛੇ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਦੇਖ ਕੇ ਹਟੇ ਹਾਂ ਕਿ ਜਿਹੜੇ ਬੰਦੇ ਪਾਰਟੀ ਬਦਲ ਲੈਂਦੇ ਨੇ, ਪਾਰਟੀ ਛੱਡ ਦਿੰਦੇ ਨੇ, ਦਲ ਬਦਲੂਆਂ ਦੇ ਬਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਉਹ ਕਹਿੰਦੇ ਕਿ ਜਿਹੜੇ ਇੱਕ ਪਾਰਟੀ ਦੇ ਵਿੱਚ ਨਹੀਂ ਰਹਿ ਸਕਦੇ ਉਹ ਲੋਕਾਂ ਦੀਆਂ ਮੁਸ਼ਕਲਾਂ ਕੀ ਸੁਣਨਗੇ, ਜਿਹੜੇ ਆਪਣੇ ਸਵਾਰਥ ਦੇਖਦੇ ਆ ਕਿ ਮੈਨੂੰ ਇਹ ਪਾਰਟੀ ਦੇ ਵਿੱਚ ਜ਼ਿਆਦਾ ਮਿਲ ਰਿਹਾ, ਮੈਂ ਉਹ ਪਾਰਟੀ ਦੇ ਵਿੱਚ ਚੱਲ ਜਾ, ਫਿਰ ਦੂਜੀ ਪਾਰਟੀ ਨੇ ਅਹੁਦਾ ਵੱਡਾ ਦੇ ਦਿੱਤਾ ਹੈ ਤਾਂ ਉਸ ਪਾਰਟੀ ਦੇ ਵਿੱਚ ਚਲੇ ਗਏ, ਉਹ ਉਹ ਲੋਕਾਂ ਦਾ ਨਹੀਂ ਸੋਚਿਆ ਜਿਹੜੇ ਲੋਕ ਉਹਨਾਂ ਨੂੰ ਚੁਣਨਾ ਚਾਹੁੰਦੇ ਨੇ, ਉਸ ਪਾਰਟੀ ਦੇ ਵਿੱਚ ਦੇਖਣਾ ਚਾਹੁੰਦੇ ਨੇ। ਹਾਲਾਂਕਿ ਇਹ ਮੋਟੇ ਤੌਰ ਤੇ ਅਸੀਂ ਦੇਖ ਲਈਏ ਤਾਂ ਹੁੰਦਾ ਤਾਂ ਲੋਕਾਂ ਦੇ ਨਾਲ ਹੀ ਵਿਸ਼ਵਾਸਘਾਤ ਹੈ ਨਾ। ਤੁਸੀਂ ਇੱਕ ਪਾਰਟੀ ਦੇ ਵਿੱਚੋਂ ਤੁਸੀਂ ਸਪੋਜ਼ ਕਰ ਲਓ ਐਮਐਲਏ ਬਣ ਜਾਂਦੇ ਹੋ, ਉਹ ਉਸ ਪਾਰਟੀ ਨੂੰ ਧਿਆਨ ਦੇ ਵਿੱਚ ਰੱਖ ਕੇ, ਤੁਹਾਨੂੰ ਧਿਆਨ ਦੇ ਵਿੱਚ ਰੱਖ ਕੇ ਲੋਕ ਜਿਹੜੀ ਹੈ ਉਹ ਵੋਟਾਂ ਪਾਉਂਦੇ ਨੇ ਕਿ ਇਸ ਪਾਰਟੀ ਦਾ ਹੀ ਨੁਮਾਇੰਦਾ। ਕੱਲ੍ਹ ਨੂੰ ਤੁਸੀਂ ਪਾਰਟੀ ਬਦਲ ਦਿਓ, ਜਿਹੜੇ ਲੋਕਾਂ ਨੇ ਪਾਰਟੀ ਦੇ ਨਾਂ ਤੇ ਵੋਟਾਂ ਪਾਈਆਂ ਉਹਨਾਂ ਦਾ ਵਿਸ਼ਵਾਸ ਵੀ ਟੁੱਟ ਜਾਂਦਾ ਹੈ ਔਰ ਤੁਸੀਂ ਕੀ ਕੰਮ ਕਰੋਗੇ, ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਬਣ ਜਾਂਦਾ ਹੈ। ਜਿਵੇਂ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਸੁਰਜੀਤ ਕੌਰ ਹੁਣਾਂ ਦੀ, ਹਾਲਾਂਕਿ ਉਹਨਾਂ ਤੋਂ ਸਮਰਥਨ ਵਾਪਸ ਲੈ ਲਿਆ ਅਕਾਲੀ ਦਲ ਨੂੰ, ਇਹ ਵੀ ਵੱਡਾ ਸਵਾਲ ਹੈ ਕਿਉਂਕਿ ਬਾਗੀ ਧੜਿਆਂ ਦਾ ਜਿਹੜਾ ਆਪਸੀ ਰੌਲਾ ਚੱਲ ਰਿਹਾ ਉਹਦਾ ਅਸਰ ਜਿਹੜਾ ਆ ਇਸ ਜਿਮਨੀ ਚੋਣ ਤੇ ਅਕਾਲੀ ਦਲ ਨੂੰ ਦੇਖਣ ਨੂੰ ਮਿਲੇਗਾ। ਜੇਕਰ ਲੋਕਾਂ ਦਾ ਫਤਵਾ ਜਿਹੜਾ ਆ ਉਹ ਬੀਬੀ ਸੁਰਜੀਤ ਕੌਰ ਹੁਣਾਂ ਦੇ ਹੱਕ ਦੇ ਵਿੱਚ ਨਹੀਂ ਆਉਂਦਾ ਤਾਂ ਸਿੱਧੇ ਤੌਰ ਤੇ ਇਹ ਪਾਰਟੀ ਦੀ ਹਾਰ ਹੋਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਰਟੀ ਨੇ ਪਹਿਲਾਂ ਕੈਂਡੀਡੇਟ ਅਨਾਉਂਸ ਕੀਤਾ, ਫਿਰ ਉਸ ਤੋਂ ਬਾਅਦ ਉਤੋਂ ਆਪਣੇ ਪੈਰ ਪਿਛਾਂਹ ਖਿੱਚ ਲਏ ਜਾਣੇ, ਆਪਣਾ ਸਮਰਥਨ ਪਿੱਛੇ ਲੈ ਜਾਣਾ, ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਕੁਐਸਚਨ ਮਾਰਕ ਖੜਾ ਕਰ ਦਿੰਦਾ ਹੈ ਕਿ ਕੀ ਅਕਾਲੀ ਦਲ ਇਸ ਸਥਿਤੀ ਦੇ ਵਿੱਚ ਆ ਚੁੱਕੀ ਹੈ ਕਿ ਅੱਜ ਇੱਕ ਵੀ ਕੈਂਡੀਡੇਟ ਉਹਨਾਂ ਨੇ ਆਪਣਾ ਜਿਹੜਾ ਖਿਲਾਰਿਆ ਸੀ ਉਸ ਤੋਂ ਵੀ ਸਮਰਥਨ ਲੈ ਲਿਆ ਤੇ ਉਸ ਤੋਂ ਬਾਅਦ ਬਸਪਾ ਨੂੰ ਇਹ ਗੱਲਾਂ ਚੱਲੀਆਂ ਸੀ ਕਿ ਬਸਪਾ ਨੂੰ ਉਹ ਸਪੋਰਟ ਕਰ ਦੇਣਗੇ, ਇਹ ਵੀ ਚਰਚਾਵਾਂ ਚੱਲਦੀਆਂ ਰਹੀਆਂ ਸੀ। ਹੁਣ ਬਾਗੀ ਧੜਾ, ਪਹਿਲਾਂ ਇਹ ਗੱਲਾਂ ਜਗਵੰਤ ਕਾਂਗਰਸ ਦੇ ਵਿੱਚ ਚੱਲਦੀਆਂ ਰਹੀਆਂ ਕਿ ਕਾਂਗਰਸ ਦੋ ਫਾੜ ਹੈ, ਕਾਂਗਰਸ ਦੇ ਵਿੱਚ ਧੜੇ ਬਹੁਤ ਨੇ, ਤਾਂ ਇਸ ਕਰਕੇ ਉਹਨਾਂ ਦੀ ਗੱਲ ਨਹੀਂ ਬਣਦੀ। ਹੁਣ ਕਾਂਗਰਸ ਕਿਤੇ ਨਾ ਕਿਤੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਕਜੁੱਟ ਨਜ਼ਰ ਆਈ ਤਾਂ ਉਹਨਾਂ ਨੂੰ ਫਲ ਵੀ ਮਿਲਿਆ, ਸੱਤ ਸੱਤ ਸੀਟਾਂ ਵੀ ਉਹਨਾਂ ਨੇ ਕੱਢੀਆਂ। ਹੁਣ ਅਕਾਲੀ ਦਲ ਦੇ ਵਿੱਚ ਦੋ ਧੜੇ ਹੋ ਚੁੱਕੇ ਨੇ। ਹਾਲਾਂਕਿ ਅਕਾਲੀ ਦਲ ਦੀ ਪਹਿਲਾਂ ਹੀ ਸਥਿਤੀ ਮਾੜੀ, ਡਾਵਾਂਡੋਲ ਹੈ ਪੰਜਾਬ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਵੀ ਦੋ ਧੜੇ ਬਣ ਚੁੱਕੇ ਨੇ, ਇੱਕ ਅਕਾਲੀ ਦਲ ਤੇ ਅਕਾਲੀ ਦਲ ਦਾ ਬਾਗੀ ਧੜਾ ਬਣ ਚੁੱਕਿਆ ਹੈ। ਔਰ ਬਾਗੀ ਧੜੇ ਦੇ ਵਿੱਚ ਸੁਰ ਜਿਹੜੇ ਹੈ ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਇਹ ਇਸ ਇਲੈਕਸ਼ਨ ਦੇ ਉੱਪਰ, ਇਸ ਜਲੰਧਰ ਵੈਸਟ ਦੀ ਸੀਟ ਦੇ ਉੱਪਰ ਜਿਹੜੇ ਸੁਰਜੀਤ ਕੌਰ ਖੜੇ ਨੇ, ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਪ੍ਰਭਾਵ ਦੇਖਣ ਨੂੰ ਮਿਲ ਸਕਦਾ, ਕਿਉਂਕਿ ਅਕਾਲੀ ਦਲ ਪੈਰ ਪਛਾਂ ਖਿੱਚ ਗਿਆ ਤਾਂ ਉਹ ਅਕਾਲੀ ਦਲ ਦੀ ਵੋਟ ਜਿਹੜੀ ਹੈ, ਜਿਹੜੀ ਪਾਰਟੀ ਦੇ ਨਾਮ ਨੂੰ ਪੈਂਦੀ ਹੈ, ਤਾਂ ਉਹ ਵੀ ਪਿੱਛੇ ਰਹਿ ਜਾਏਗੀ। ਤਾਂ ਜੇਕਰ ਬਾਗੀ ਧੜੇ ਦੀ ਵੋਟ ਹੈ ਤਾਂ ਉਹ ਬੀਬੀ ਸੁਰਜੀਤ ਕੌਰ ਨੂੰ ਜ਼ਰੂਰ ਪੈ ਸਕਦੀ ਹੈ, ਪਰ ਮੇਨ ਜਿਹੜੀ ਅਕਾਲੀ ਦਲ ਦੀ ਵੋਟ ਹੈ।